ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਮਲੋਟ ਵਿਖੇ ਪੁੱਜੇ, ਜਿੱਥੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੇ ਕਿਹਾ ਹੈ ਕਿ ਭਾਰਤ ਕਿਸੇ ਦੀ ਧਮਕੀ ਤੋਂ ਡਰਨ ਵਾਲੇ ਨਹੀਂ ਨੇ, ਭਾਰਤ ਮੂੰਹ ਤੋੜਵਾਂ ਜਵਾਬ ਜ਼ਰੂਰ ਦੇਣਗੇ। ਇਸ ਦੇ ਨਾਲ ਪਿਛਲੇ ਦਿਨੀ ਪਿੰਡ ਅੱਬਲ ਖੁਰਾਣਾ ਵਿਖੇ ਪਿਓ ਪੁੱਤ ਦੇ ਹੋਏ ਕਤਲ ਤੋਂ ਬਾਅਦ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਮਗਰੋਂ ਕੇਂਦਰੀ ਮੰਤਰੀ ਨੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਸ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇਗਾ ਤੇ ਨਾਲ ਹੀ congress ਨੂੰ ਲੈ ਕੇ ਵੱਡਾ ਨਿਸ਼ਾਨਾ ਵੀ ਸਾਧਦੇ ਹੋਏ ਰਵਨੀਤ ਸਿੰਘ ਬਿੱਟੂ ਨਜ਼ਰ ਆਏ। ਪਿਛਲੇ ਦਿਨੀ ਪਿੰਡ ਅੱਬਲ ਖੁਰਾਣਾ ਵਿਖੇ ਪਿਓ ਪੁੱਤ ਦੇ ਹੋਏ ਕਤਲ ਤੋਂ ਬਾਅਦ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇੱਕ ਵਿਸ਼ੇਸ਼ ਟ੍ਰੇਨ ਦੇ ਰਾਹੀਂ ਮਲੋਟ ਪੁੱਜੇ, ਜਿੱਥੇ ਉਹਨਾਂ ਨੇ ਮ੍ਰਿਤਕ ਪਰਿਵਾਰ ਦੇ ਨਾਲ ਅਫਸੋਸ ਕਰਨ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਦੇ ਗ੍ਰਹਿ ਵਿਖੇ ਪ੍ਰੈਸ ਵਾਰਤਾ ਦੇ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਜਿਸ ਪਰਿਵਾਰ ਦੇ ਪਿਓ ਪੁੱਤ ਦਾ ਸ਼ਰੇਆਮ ਕਤਲ ਹੋਇਆ, ਉਹਨਾਂ ਨੂੰ ਜ਼ਰੂਰ ਇਨਸਾਫ ਮਿਲੇਗਾ।
ਚਾਹੇ ਕਿਸੇ ਲੈਵਲ ਤੇ ਸਾਨੂੰ ਜਾਣਾ ਪਵੇ, ਇਹ ਧੱਕਾ ਜਿਹੜਾ ਹੈ ਇਹ ਬਿਲਕੁਲ ਪਰਿਵਾਰ ਨਾਲ ਨਹੀਂ ਹੋਊਗਾ। ਜਿਨ੍ਹਾਂ ਦੇ ਯਾਰ ਪਰਿਵਾਰ, ਜਿਨ੍ਹਾਂ ਦੇ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਵੰਸ਼ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸ਼ਰਮ ਨਹੀਂ ਆਉਂਦੀ? ਦੂਜੇ ਪਾਸੇ ਜਿਹੜਾ ਇਹ ਪਰਿਵਾਰ ਆ, ਉਹਨਾਂ ਦੇ ਨਾਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਕਰਕੇ ਜਿਹੜਾ ਨਾਂ ਸਾਡੀ ਉਹਨਾਂ ਦੀ ਬੇਟੀ ਨੇ ਲਿਖਾਏ ਨੇ, ਉਹਦੇ ਉੱਤੇ ਸੌ ਪਰਸੈਂਟ ਕਾਰਵਾਈ ਹੋਏਗੀ। ਅੱਗੇ ਕੋਰਟ ਦਾ ਕੰਮ ਆ, ਵਕੀਲ ਲੜਨਗੇ, ਝਗੜਨਗੇ, ਕੇਸ ਚੱਲੇਗਾ, ਉਹ ਅਲੱਗ ਗੱਲ ਆ। ਲੇਕਿਨ ਜਿਹੜੇ ਨਾਂ ਪੁਲਿਸ ਦੇ ਮੂਹਰੇ ਆਏ ਨੇ, ਉਹਦੇ ਉੱਤੇ ਛੇੜਖਾਨੀ ਬਿਲਕੁਲ ਟਸ ਤੇ ਮਾਸਾ ਜਿਹੜੀ ਉਹ ਨਹੀਂ ਹੋਣ ਦਿੰਦੇ।
ਇੱਕ ਰਾਜਾ ਵੜਿੰਗ।
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖ ਰਹੇ ਹੋ? ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਸਵਾਲ।
ਯਾਰ ਮੈਂ ਤਾਂ ਫਿਰ ਤੁਸੀਂ ਖਬਰਾਂ ਚਲਾਉਣੀਆਂ ਨਹੀਂ ਗੀਆਂ। ਮੈਂ ਜੇ ਇਹੋ ਜਿਹੀ
ਇਸੇ ਦੇ ਨਾਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੱਡਾ ਬਿਆਨ ਸਾਂਝਾ ਕੀਤਾ। ਉਹਨਾਂ ਕਿਹਾ ਹੈ ਕਿ ਹਮਲੇ ਤੋਂ ਪਹਿਲਾਂ ਭਾਰਤੀ ਏਜੰਸੀਆਂ ਦੇ ਕੋਲ ਕੁਝ ਅੱਤਵਾਦੀ ਅੰਦਰ ਵੜਨ ਦੀ ਇਨਪੁਟ ਸੀ, ਜਿਸ ਦੇ ਵਿੱਚ ਉੱਨੀ ਤਰੀਕ ਨੂੰ ਚੱਲਣ ਵਾਲੀ ਵੰਦੇ ਭਾਰਤ ਸੀ ਜੋ ਹੈ ਉਹ ਟਾਰਗੇਟ ਤੇ ਸੀ। ਹਾਲਾਂਕਿ ਹਮਲੇ ਦੀ ਤਰੀਕ ਤੇ ਹਮਲੇ ਸੰਬੰਧੀ ਕੁਝ ਸਾਫ਼ ਨਹੀਂ ਸੀ। ਉਹਨਾਂ ਇਹ ਵੀ ਕਿਹਾ ਹੈ ਕਿ ਜੋ ਕੇਂਦਰੀ ਗ੍ਰਹਿ ਮੰਤਰੀ ਤੇ ਰੱਖਿਆ ਮੰਤਰੀ ਦੇ ਵਿਚਾਲੇ ਜੋ ਗੱਲਬਾਤ ਹੋਈ ਹੈਗੀ, ਜਵਾਬੀ ਕਾਰਵਾਈ ਦੀ ਉਹਨਾਂ ਦੇ ਵੱਲੋਂ ਜਿਹੜੀ ਆ ਤਿਆਰੀ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਹਮਲੇ ਦਾ ਅੱਤਵਾਦੀਆਂ ਨੂੰ ਮੂੰਹ ਤੋੜਵਾਂ ਜਵਾਬ ਜ਼ਰੂਰ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪਹਿਲਾਂ ਹੀ ਰਣਨੀਤੀ ਬਣਾਈ ਜਾ ਰਹੀ ਹੈ।
ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ, ਤੇ ਬਹੁਤ ਸਖਤ ਸਖਾ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ ਇੱਕ ਪਰਸੈਂਟ ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ ਪੰਜ ਸਾਲ ਸੱਤ ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ।
ਕੇਂਦਰੀ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਮਨ ਦੇ ਵਿੱਚ ਪੰਜਾਬ ਤੇ ਕਿਸਾਨ ਵੜੇ ਹੋਏ ਨੇ। ਦੋ ਹਜ਼ਾਰ ਸਤਾਈ ਇਲੈਕਸ਼ਨ ਤੋਂ ਪਹਿਲਾਂ ਕੱਲੇ ਕੱਲੇ ਦਾ ਅਸੀਂ ਦਿਲ ਵੀ ਜਿੱਤਾਂਗੇ। ਜੇ ਕੋਈ ਕਮੀ ਲੱਗੀ ਤਾਂ ਮੋਦੀ ਸਾਹਿਬ ਜੋ ਨੇ ਉਹ ਆਪਣੇ ਬੁੱਕਲ ਦੇ ਵਿੱਚ ਪੰਜਾਬੀਆਂ ਨੂੰ, ਕਿਸਾਨਾਂ ਨੂੰ ਲੈ ਕੇ ਉਹਨਾਂ ਨੂੰ ਖੁਸ਼ ਕਰਨਗੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਸਿੰਘ ਢੁੱਡੀ ਦੀ ਰਿਪੋਰਟ, Hamdard ਟੀਵੀ।